ਅੰਮ੍ਰਿਤਸਰ ਦੇ ਥਾਣਾ ਈ ਡਿਵੀਜ਼ਨ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੇ ਰਹਿਣ ਵਾਲੇ ਰੈਸਟੋਰੈਂਟ ਮਾਲਿਕ ਸੰਜੀਵ ਮਹਾਜਨ ਨੂੰ ਆਪਣੇ ਰੈਸਟੋਰੈਂਟ ਦੇ ਸਾਹਮਣੇ ਰੇਹੜੀ ਤੇ ਸ਼ਰਾਬ ਪਿਲਾਉਣ ਤੋਂ ਰੋਕਣਾ ਮਹਿੰਗਾ ਪੈ ਗਿਆ, ਜਿਸ ਦੇ ਚੱਲਦੇ ਇਸ ਉੱਪਰ ਰੇਹੜੀ ਲਾਉਣ ਵਾਲੇ ਭਗੀਰਥ ਸਿੰਘ ਅਤੇ ਪੰਦਰਾਂ ਦੇ ਕਰੀਬ ਨੌਜਵਾਨਾਂ ਨੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਸੰਬੰਧੀ ਤਕਰੀਬਨ ਤਿੰਨ ਮਹੀਨੇ ਬੀਤਣ ਉਪਰੰਤ ਵੀ ਉਸ ਨੂੰ ਪੁਲਿਸ ਪਾਸੋਂ ਕੋਈ ਵੀ ਇਨਸਾਫ ਨਹੀਂ ਮਿਲਿਆ, ਜਿਸ ਸੰਬੰਧੀ ਉਸ ਵੱਲੋਂ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਨੂੰ ਇਨਸਾਫ ਦੀ ਗੁਹਾਰ ਲਗਾਈ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਿਤ ਰੈਸਟੋਰੈਂਟ ਮਾਲਕ ਨੇ ਦੱਸਿਆ ਕਿ ਉਹ ਤਿਲਕ ਨਗਰ ਇਲਾਕੇ ਵਿੱਚ ਮਿਓ ਮਿਓ ਨਾਮਕ ਰੈਸਟੋਰੈਂਟ ਚਲਾ ਰਿਹਾ ਹੈ ਅਤੇ ਉਸ ਦੇ ਰੈਸਟੋਰੈਂਟ ਦੇ ਸਾਹਮਣੇ ਇੱਕ ਪ੍ਰਵਾਸੀ ਨੌਜਵਾਨ ਭਾਗੀਰਥ ਵੱਲੋਂ ਫਾਸਟ ਫੂਡ ਦੀ ਰੇਹੜੀ ਲਗਾ ਕੇ ਲੋਕਾਂ ਨੂੰ ਸ਼ਰਾਬ ਪਿਲਾਈ ਜਾਂਦੀ ਹੈ, ਜਿਸ ਦੇ ਚੱਲਦੇ ਜਦੋਂ ਇਸ ਦਾ ਵਿਰੋਧ ਕੀਤਾ ਤਾਂ ਰੇਹੜੀ ਵਾਲੇ ਵੱਲੋਂ ਪੰਦਰਾਂ ਦੇ ਕਰੀਬ ਨੌਜਵਾਨਾਂ ਨੂੰ ਨਾਲ ਲੈ ਕੇ ਉਹਨਾਂ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦਿਆਂ ਮੇਰੇ ਅਤੇ ਮੇਰੇ ਬੇਟੇ ਦੀ ਕੁੱਟਮਾਰ ਕੀਤੀ ਗਈ ਅਤੇ ਨਾਲ ਹੀ ਮੇਰੀ ਸੋਨੇ ਦੀ ਚੇਨ ਉਤਾਰ ਲਈ, ਜੋ ਕਿ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ ਅਤੇ ਨਾਲ ਹੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਵੀ ਪੁਲਿਸ ਵੱਲੋਂ ਦੋਸ਼ੀਆਂ ਉੱਪਰ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾ ਰਹੀ, ਜਿਸ ਦੇ ਚੱਲਦੇ ਸਾਡੇ ਵੱਲੋਂ ਤਿੰਨ ਮਹੀਨਿਆਂ ਤੋਂ ਪੁਲਿਸ ਥਾਣੇ ਦੇ ਚੱਕਰ ਕੱਟੇ ਜਾ ਰਹੇ ਨੇ ਤੇ ਅੱਜ ਮੀਡੀਆ ਅੱਗੇ ਆਪਣਾ ਦੁੱਖੜਾ ਦੱਸ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਡੀਜੀਪੀ ਸਾਹਿਬ ਨੂੰ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਉਧਰ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਏ ਡਿਵੀਜ਼ਨ ਦੇ ਐਸਐਚਓ ਬਲਜਿੰਦਰ ਸਿੰਘ ਔਲਖ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਸਾਰੀ ਘਟਨਾ ਦੀ ਜਾਂਚ ਕਰਵਾ ਕੇ ਸ਼ਿਕਾਇਤਕਰਤਾ ਸੰਜੀਵ ਮਹਾਜਨ ਦੇ ਬਿਆਨ ਲਿਖ ਮੈਡੀਕਲ ਰਿਪੋਰਟ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਆਪਣਾ ਨਾਮ ਦੱਸੋ।
ਮੈਂ ਜੀ ਮਿਆਉ ਮਿਆਉ ਫੂਡਸ ਤੋਂ ਸੰਜੀਵ ਮਹਾਜਨ, ਜਿਹੜਾ ਸ- ਇਹ ਤਿਲਕ ਨਗਰ ਦੇ ਵਿੱਚ ਰੈਸਟੋਰੈਂਟ ਚਲਾਉਂਦੇ ਹਾਂ।
ਕੀ ਨਾਂ ਜੀ ਰੈਸਟੋਰੈਂਟ?
ਰੈਸਟੋਰੈਂਟ ਦਾ ਨਾਮ ਮਿਆਉ ਮਿਆਉ ਫੂਡਸ ਹੈ, ਤਿਲਕ ਨਗਰ ਮਾਰਕੀਟ ਦੇ ਬਿਲਕੁਲ ਸਾਹਮਣੇ।
ਘਟਨਾ ਜਿਹੜੀ ਤੁਹਾਡੇ ਹਮਲਾ ਹੋਇਆ?
ਘਟਨਾ ਜਿਹੜੀ ਹੈ, ਸਾਡੀ ਰੇਹੜੀ ਲਗਾਉਂਦਾ ਹੈ ਸਾਡੇ ਸਾਹਮਣੇ ਬਿਲਕੁਲ ਕੋਠੀ ਦੇ ਬਿਲਕੁਲ ਇੱਕ ਕੋਠੀ ਛੱਡ ਕੇ ਨਾਲ ਦੀ ਕੋਠੀ ਦੇ ਅੱਗੇ ਲਗਾਉਂਦਾ ਸੀ।
ਕੌਣ ਹੈ ਬੰਦਾ?
ਉਹ ਬੰਦਾ ਭਗੀਰਥ ਸਿੰਘ ਹੈ। ਭਗੀਰਥ ਸਿੰਘ ਜਿਹੜਾ ਵਾ, ਉਹ ਮੋਮਸ ਦੀ ਰੇਹੜੀ ਲਗਾਉਂਦਾ, ਜਿਹੜਾ ਕਿ ਆਪਣਾ ਕਹਿੰਦੇ ਸ਼ਰਾਬ ਸ਼ਰੂਬ ਵੀ ਪਿਆਂਦਾ, ਗੱਡੀਆਂ ਦੇ ਵਿੱਚ ਸਮਾਨ ਦੇ ਦਿੰਦਾ ਤੇ ਗੱਡੀਆਂ ਵਾਲੇ ਕਈ ਗਲਤ ਹੋ ਗਏ। ਉੱਥੇ ਇੱਕ ਅੱਧੀ ਵਾਰੀ ਝਗੜਾ ਵੀ ਹੋਇਆ। ਅਸੀਂ ਫਿਰ ਜਦੋਂ ਦੇਖਿਆ ਝਗੜਾ ਹੋਇਆ, ਅਸੀਂ ਜਾ ਕੇ ਉਸ ਨੂੰ ਰੇਹੜੀ ਵਾਲੇ ਨੂੰ ਕਿਹਾ ਵੀ ਤੂੰ ਗੱਡੀ ਦੇ ਵਿੱਚ ਸਮਾਨ ਨਾ ਦਿਆ ਕਰ, ਜਿਹਦਾ ਕਿ ਇਹਨਾਂ ਨੂੰ ਜੇ ਦੇਣਾ ਜਾਂ ਕੰਮ ਕਰਨਾ ਤੇ ਤੂੰ ਰੇਹੜੀ ਜਿਹੜੀ ਹੈ ਕਿਤੇ ਹੋਰ ਲਗਾ ਲਾ, ਕਿ ਜਿਹਦੇ ਨਾਲ ਤੇਰੇ ਵੀ ਕੰਮ 'ਚ ਕੋਈ ਇਫੈਕਟ ਨਾ ਪਵੇ ਤੇ ਸਾਡੇ ਘਰਾਂ ਦੇ ਵਿੱਚ ਜਿਹੜੇ ਬੱਚੇ ਰਹਿੰਦੇ ਇਹਨਾਂ ਧੀਆਂ ਭੈਣਾਂ, ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਇਸ ਚੱਕਰ ਦੇ ਵਿੱਚ ਉਹਨੇ ਕਿਹਾ, ਕੋਈ ਨਹੀਂ, ਮੈਂ ਹਟਾ ਲਾਂਗਾ। ਉਹ ਕਹਿੰਦਾ ਕਹਿੰਦਾ ਕਾਫੀ ਦਿਨ ਨਿਕਲ ਗਏ। ਇੱਕ ਦਿਨ ਫਿਰ ਕੋਈ ਲੜਕੇ ਸ਼ਰਾਬ ਸ਼ਰੂਬ ਪੀ ਰਹੇ ਸੀ, ਜਿਨ੍ਹਾਂ ਦਾ ਨਾਮ ਇੱਕ ਦਾ ਸਾਹਿਲ ਸੀ, ਇੱਕ ਦਾ ਨਾਮ ਵਿਨੋਦ ਕੁਮਾਰ ਸੀ, ਉੱਤੋਂ ਅੰਕੁਸ਼ ਸੀ ਉਹਦਾ ਭਰਾ, ਤਿੰਨੇ ਜਣੇ ਸੀ। ਚੌਥਾ ਉਹਦਾ ਏਕੇ ਐਂਟਰਪ੍ਰਾਈਜ਼ ਵਾਲਾ ਵੀ ਭਰਾ, ਜਿਹਦਾ ਨਾਮ ਅਜੇ ਸ਼ਾਇਦ।
ਉਹ ਵੀ ਹੋਰ ਕੁਝ ਲੜਕੇ ਅਣਪਛਾਤੇ ਜਿਨ੍ਹਾਂ ਨੂੰ ਨਹੀਂ ਅਸੀਂ ਜਾਣਦੇ, ਇਹ ਡਰਿੰਕ ਡਰੂੰਕ ਕਰਦੇ ਪਏ ਸੀ। ਕੁਛ ਇਹਨਾਂ ਨੇ ਮੁੜ ਕੇ ਜਿਸ ਵੇਲੇ ਅਸੀਂ ਰੋਕਣ ਦੀ ਕੋਸ਼ਿਸ਼ ਉਹਨੂੰ ਕੀਤੀ ਤੇ ਉਹ ਆਣ ਕੇ ਸਾਡੇ ਨਾਲ ਹੱਥੋਂਬਾਜੀ ਕਰਨ ਲੱਗੇ। ਸਾਰਾ ਵੀਡੀਓ ਦੇ ਵਿੱਚ ਵੀ ਆ ਗਿਆ ਹੋਇਆ ਵਾ।
ਸੋ ਕਿੰਨੇ ਕੁ ਨੌਜਵਾਨ ਸੀ ਸਾਰੇ ਜੀ?
ਨੌਜਵਾਨ ਜੀ ਨੇ ਟੈਲੀਫੋਨ ਕਰਕੇ ਕਮ ਸੇ ਕਮ ਨਹੀਂ ਤਾਂ ਪੰਦਰਾਂ ਵੀਹ ਜਣਿਆਂ ਨੂੰ ਬੁਲਾ ਲਿਆ ਹੋਇਆ ਸੀ ਜੀ ਉੱਥੇ।
ਹਥਿਆਰ ਵੀ?
ਉਹਨਾਂ ਕੋਲ ਉਹ ਸਾਰਾ ਕੁਝ ਨਜ਼ਰ ਆਉਣ ਡਿਆ, ਹਥਿਆਰ ਵੀ ਉਹਨਾਂ ਨੇ ਪੱਟ ਦੇ ਵਿੱਚੋਂ ਜਿਸ ਵਕਤ ਐਂ ਕਰਕੇ ਕੱਢ ਕੇ ਮਾਰਿਆ, ਸਰੇਆਮ ਪਤਾ ਲੱਗਦਾ ਪਿਆ। ਪੁਲਿਸ ਨੂੰ ਹਜੇ ਤੱਕ ਵੀ ਨਹੀਂ ਪਤਾ ਲੱਗਾ ਕਿ ਹਥਿਆਰ ਕਿਦੋਂ ਕੱਢਿਆ, ਕਿੱਥੇ ਕੱਢਿਆ।
ਨਹੀਂ ਨਹੀਂ, ਜੋ ਘਟਨਾ ਜਿਹੜੀ ਸੀਸੀਟੀਵੀ 'ਚ ਕੈਦ, ਘਟਨਾ ਸੀਸੀਟੀਵੀ 'ਚ ਕੈਦ ਹੋਈ।
ਹਾਂਜੀ ਹਾਂ, ਘਟਨਾ ਜਿਹੜੀ ਹੈਗੀ ਹੈ ਸਾਫ਼ ਨਜ਼ਰ ਆਉਣ ਡਿਆ, ਸੀਸੀਟੀਵੀ ਦੇ ਵਿੱਚ ਨਜ਼ਰ ਆਉਣ ਡਿਆ, ਕਿਰਪਾਨ ਕੱਢਦੇ ਉਹਦੇ ਦੇ ਵਿੱਚ ਵੀ, ਐ ਨਹੀਂ ਕਿ ਕਿਰਪਾਨ ਕੱਢਦੇ ਦੀ ਨਜ਼ਰ ਨਹੀਂ ਆਉਣ ਡਿਆ। ਔਰ ਉਹਦੇ ਵਿੱਚ ਜਿਸ ਵਕਤ ਦੌਰਾਨ ਸਾਡੀ ਚੈਨ ਗਵਾਚੀ, ਅਸੀਂ ਪੁਲਿਸ ਨੂੰ ਰਿਪੋਰਟ ਦੇ ਵਿੱਚ ਸਾਫ਼ ਕਿਹਾ ਸਾਡੀ ਚੈਨ ਗਵਾਚੀ। ਪੰਦਰਾਂ ਵੀਹ ਦਿਨ ਤੇ ਸਾਨੂੰ ਉਹਨਾਂ ਨੇ ਸਾਫ਼ ਕਿਹਾ ਜੀ ਇਹ ਊਂ ਮੁਸ਼ਕਲ ਜੇ ਲੱਭਣੇ ਹੈਗਾ, ਚਲੋ ਕੋਈ ਗੱਲ ਨਹੀਂ, ਜੇ ਨਹੀਂ ਲੱਭੇਗੀ ਕੋਈ ਗੱਲ ਨਹੀਂ।
ਨਹੀਂ ਨਹੀਂ, ਹਥਿਆਰਾਂ ਨਾਲ ਤੁਹਾਡੇ ਨਾਲ ਜਿਹੜੀ ਕੁੱਟਮਾਰ ਹੋਈ, ਕਿੰਨੇ ਕੁ ਬੰਦੇ ਜਿਨ੍ਹਾਂ ਨੇ ਤੁਹਾਨੂੰ?
ਬੰਦੇ ਦੇਖੋ ਜੀ ਪੰਦਰਾਂ ਵੀਹ ਜਣੇ ਗਏ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਉਹ ਤੇ ਪੰਜ ਜਣਿਆਂ ਨੂੰ ਤਾਂ ਸਾਫ਼ ਨਜ਼ਰ ਆਉਣ ਡੇ, ਜਿਹੜੇ ਆਪਣਾ ਇੱਕ ਕਹਿੰਦੇ ਬਗੀਰਥ ਸਿੰਘ ਹੈ, ਦੂਜਾ ਸੁਹੇ ਸਾਹਿਲ ਹੈ, ਅੰਕੁਸ਼ ਹੈ ਤੇ ਇੱਕ ਆਪਣਾ ਇਹ ਕਹਿੰਦੇ ਆ ਅਜੇ, ਇੱਕ ਐਂਟਰਪ੍ਰਾਈਜ਼ ਵਾਲਾ ਦਾ ਲੜਕਾ ਅਜੇ। ਪੰਜ ਜਣਿਆਂ ਨੂੰ ਤਾਂ ਅਸੀਂ ਚੰਗੀ ਤਰ੍ਹਾਂ ਸ਼ਕਲੋਂ ਵੀ ਜਾਣਦੇ, ਉਹਨਾਂ ਦੇ ਘਰ ਦੇ ਐਡਰੈਸ ਵੀ ਜਾਣਦੇ ਹਾਂ। ਬਾਕੀ ਜਿਹੜੇ ਅਣਪਛਾਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਨਜਾਇਜ਼ ਹੀ ਹੱਥ ਮਾਰੀ ਜਾਂਦੇ ਪਏ ਨੇ। ਕਈ ਆਂਢ ਗੁਆਂਢ ਦੇ ਵਿੱਚ ਵੀ ਇੱਕ ਅੱਧਾ ਲੜਕਾ ਹੋਰ ਹੈ ਜਿਹਦਾ ਨਾਂ ਨਹੀਂ ਅਸੀਂ ਜਾਣਦੇ, ਉਹਨੇ ਵੀ ਹੱਥ ਮਾਰ ਦਿੱਤਾ।
ਕਿੰਨੇ ਕੁ ਸੱਟਾਂ ਤੁਹਾਡੇ ਲੱਗੀਆਂ ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦੇਖੋ ਜੀ ਬੜਾ ਹੋ ਚੁੱਕਾ, ਚੈਨ ਵੀ ਗੁਆਚ ਗਈ ਦੀ ਹੈ, ਚੈਨ ਸਾਹਮਣੇ ਵੀ ਨਜ਼ਰ ਆਉਣ ਡਈ, ਵੀ ਸੀਸੀਟੀਵੀ ਦੇ ਵਿੱਚ ਸਰੇਆਮ ਨਜ਼ਰ ਆਉਣ ਡਈ ਹੈ ਕਿ ਜਿਹਦੇ ਦੌਰਾਨ ਦੇ ਵਿੱਚ ਜਿਹੜਾ ਕਿ ਨਹੀਂ ਉਹਨਾਂ ਨੇ ਸਾਡੇ ਉਂਗਲਾਂ ਵੀ ਤੋੜ ਦਿੱਤੀਆਂ, ਉਂਗਲਾਂ ਵੀ ਸਾਫ਼ ਨਜ਼ਰ ਆਉਣ ਡਈ ਹੈ। ਦੇਖੋ ਉਂਗਲ ਤੋੜੀ ਦੀ, ਇੱਥੇ ਇਹ ਵੀ ਉਂਗਲ ਤੋੜਤੀ ਤੇ ਇਹ ਵੀ ਉਂਗਲ ਤੋੜਤੀ, ਜਦ ਕਿ ਇਹਨਾਂ ਨੇ ਡਾਕਟਰਾਂ ਨੂੰ ਵੀ ਆਪਣਾ ਇਹ ਕਹਿੰਦੇ ਆ ਕਹਿ ਕਵਾ ਕੇ ਸਾਡੀ ਉਮਰ ਵੀ ਗਲਤ ਲਿਖਵਾਤੀ, ਜਦ ਕਿ ਮੇਰੀ ਉਮਰ ਹੈ ਛਿਆਲੀ ਸਾਲ। ਉਹਨਾਂ ਨੇ ਡਾਕਟਰਾਂ ਨੂੰ ਜਾਂ ਕਿਸ ਤਰ੍ਹਾਂ ਸਾਡੀ ਸਮਝ ਤੋਂ ਬਾਹਰ ਹੈ, ਉਮਰ ਵੀ ਛਿਆਲੀ ਦੀ ਬਜਾਏ ਛਿਹੱਤਰ ਲਿਖਾ ਦਿੱਤੀ। ਨਾਮ ਮੇਰਾ ਸੰਜੀਵ ਮਹਾਜਨ ਹੈ, ਉਹਦੀ ਜਗ੍ਹਾ ਦੇ ਉੱਤੇ ਸੰਜੀਵ ਮਹਾਜਨ ਦੀ ਜਗ੍ਹਾ ਸੰਜੀਵ ਮਹੇਸ਼ ਲਿਖ ਦਿੱਤਾ। ਫਿਰ ਉਸ ਤੋਂ ਬਾਅਦ ਜਿਹੜੀ ਚੀਚੀ ਉਂਗਲ ਹੈ ਉਹਦੀ ਸੱਟ ਐਸ ਉਂਗਲ 'ਤੇ ਲਿਖਾਤੀ, ਐਸ ਉਂਗਲ ਦੀ ਸੱਟ ਐਸ ਉਂਗਲ 'ਤੇ ਲਿਖਾਤੀ।
ਨਹੀਂ, ਹੁਣ ਪੁਲਿਸ ਨੂੰ ਜਿਹੜੀ ਸ਼ਿਕਾਇਤ ਦਿੱਤੀ, ਕੀ ਕਾਰਵਾਈ ਹੋਈ?
ਹਜੇ ਤੱਕ ਕੋਈ ਸ਼ਿਕਾਇਤ ਨਹੀਂ ਹੋਈ ਸਾਡੀ, ਕੋਈ ਸੁਣਵਾਈ ਨਹੀਂ ਹੋਣ ਡਈ। ਅਸੀਂ ਜਿਹੜੀਆਂ ਸ਼ਿਕਾਇਤਾਂ ਪੰਜ ਸੱਤ ਵਾਰ ਦਿੱਤੀ, ਸੀਪੀ ਸਾਹਿਬ ਨੂੰ ਵੀ ਦਿੱਤੀ, ਫਿਰ ਆਪਣਾ ਇਹ ਕਹਿੰਦੇ S S S P city one ਵਾਲੇ ਥ੍ਰੀ ਵਾਲਿਆਂ ਨੂੰ ਵੀ ਕਿਹਾ, ਸਾਡੀ ਕੋਈ ਸ਼ਿਕਾਇਤ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਜੀ, ਇਸ ਬਾਰੇ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਹੁਣ ਮੰਗ ਕੀ ਕਰਦੇ ਆਪਾਂ?
ਮੰਗ ਇਹ ਕਿ ਇਹਨਾਂ ਨੂੰ ਆਪਣਾ ਕਹਿੰਦੇ ਇਹਨਾਂ 'ਤੇ ਕਾਰਵਾਈ ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਭੇਜਿਆ ਜਾਵੇ, ਜੋ ਕੋਰਟ ਤੋਂ ਇਨਸਾਫ ਮਿਲੇਗਾ ਮੈਨੂੰ ਉਹ ਮਨਜ਼ੂਰ ਹੋਏਗਾ।
ਕੀ ਲੱਗਦਾ ਵੀ ਖਤਰਾ ਅਜੇ ਵੀ ਹੈਗਾ ਤੁਹਾਨੂੰ?
ਸਾਡੇ ਕੋਲ ਤਾਂ ਰੋਜ਼ ਦੂਜੇ ਤੀਜੇ ਦਿਨ ਹਫ਼ਤੇ 'ਚ ਇੱਕ ਅੱਧੀ ਵਾਰੀ ਮੋਟਰਸਾਈਕਲ ਅੱਗੇ ਖੜ੍ਹਾ ਕਰ ਦਿੰਦਾ ਕਿ ਮੇਰੇ ਵਿੱਚ ਮਾਰੋ, ਜਦ ਕਿ ਖੁਦ ਲੜਾਈ ਫਿਰ ਦੁਬਾਰਾ ਲੈਣ ਦਿੰਦਾ। ਅਸੀਂ ਉਹਨੂੰ ਬੜੀ ਮੁਸ਼ਕਲ ਨਾਲ ਬਚਾਉਂਦੇ ਕਿ ਇਹ ਕਿਸੇ ਤਰੀਕੇ ਬਚ ਜਾਵੇ।
ਕਾਰਨ ਕੀ ਪੁਲਿਸ ਜਿਹੜਾ ਤੁਹਾਡੀ ਕੰਪਲੇਂਟ ਤੇ
ਪੁਲਿਸ ਵੱਲੋਂ ਕਾਰ- ਕਾਰਵਾਈ ਕਿਉਂ ਨਹੀਂ ਹੋ ਰਹੀ ਹੈ, ਨਹੀਂ ਪਤਾ ਚੱਲ ਰਿਹਾ ਹਜੇ ਤੱਕ। ਕਿਉਂ ਨਹੀਂ ਇਨਸਾਫ ਮੈਨੂੰ ਮਿਲਦਾ ਪਿਆ? ਪੋਲੀਟੀਕਲ ਪ੍ਰੈਸ਼ਰ ਹੈਗਾ, ਜੋ ਜੋ ਮੈਨੂੰ ਪਤਾ ਲੱਗ ਰਿਹਾ, ਪੋਲੀਟੀਕਲ ਪ੍ਰੈਸ਼ਰ ਕਰਕੇ ਹੀ ਸਾਰਾ ਕੁਝ ਹੋ ਰਿਹਾ ਵਾਲਾ।
ਹਾਂਜੀ ਸਰ, ਕੀ ਜੇ ਮਾਮਲਾ ਤਿਲਕ ਨਗਰ ਦਾ ਜਿਹੜਾ ਵੀ ਇੱਕ ਰੈਸਟੋਰੈਂਟ ਤੇ ਰੇਹੜੀ ਵਿਚਕਾਰ ਝਗੜਾ ਆਇਆ?
ਇਹ ਜੀ ਕਰੀਬ ਦੋ ਕੁ ਮਹੀਨੇ ਪਹਿਲਾਂ ਅ, ਸੰਜੀਵ ਮਹਾਜਨ ਨੇ, ਇਹਨਾਂ ਦਾ ਰੈਸਟੋਰੈਂਟ ਹੈ ਤਿਲਕ ਨਗਰ ਦੇ ਵਿੱਚ, ਇਹਨਾਂ ਦੇ ਸਾਹਮਣੇ ਕੋਈ ਪ੍ਰਵਾਸੀ ਮਜ਼ਦੂਰ ਹੈ, ਉਹ ਮੋਮੋਜ਼ ਦੀ ਰੇਹੜੀ ਲਾਉਂਦਾ ਹੈ। ਇਹਨਾਂ ਦੋਨਾਂ ਦੀ ਆਪਸ 'ਚ ਜਿਹੜੀ ਆ ਝੜਪ ਜਿਹੜੀ ਹੋਈ ਸੀ, ਜਿਸ ਤੇ ਰਾਹਗੀਰਾਂ ਨੇ ਇਹਨਾਂ ਨੂੰ ਜਿਹੜਾ ਹਟ ਹਟਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਜਿੱਥੇ ਰਾਹਗੀਰਾਂ ਨਾਲ ਹੀ ਇਹਨਾਂ ਦਾ ਜਿਹੜਾ ਸਕਫਲ ਉੱਥੇ ਹੋ ਗਿਆ ਸੀ, ਜਿਸ ਦੌਰਾਨ ਇਹਨਾਂ ਨੇ ਆਪਣਾ ਡਾਕਟਰੀ ਨਤੀਜਾ ਹਾਸਲ ਕਰਕੇ ਤੇ ਆਪਣੇ ਬਿਆਨ ਜਿਹੜੇ ਸਾਨੂੰ ਦਰਜ ਕਰਾਏ ਸੀ, ਜੋ ਮੌਕਾ ਤੇ ਚੌਂਕੀ ਇੰਚਾਰਜ ਤੇ ਮੇਰੇ ਵੱਲੋਂ ਵੀ ਤਸਦੀਕ ਤਫਤੀਸ਼ ਕਰਕੇ ਜਿਹੜਾ ਡਾਕਟਰੀ ਰਾਏ ਇਹਦੇ ਵਿੱਚ ਮੈਡੀਕਲ ਰਿਕਾਰਡ ਦੇ ਵਿੱਚ ਹਾਸਲ ਕੀਤੀ ਸੀ, ਤੇ ਜਿਹਦੇ ਬੇਸ ਤੇ ਜਿਹੜਾ ਅ, ਰਪਟ ਜਿਹੜੀ ਅੰਡਰ ਸੈਕਸ਼ਨ ਤਿੰਨ ਸੌ ਤੇਈ ਆਈਪੀਸੀ ਜਿਹੜੀ ਦਰਜ ਰੋਜ਼ਨਾਮਚਾ ਕੀਤੀ ਗਈ ਸੀ ਸੰਜੀਵ ਮਹਾਜਨ ਵੱਲੋਂ ਅ, ਜਿਹੜਾ ਵਿਨੋਦ ਤੇ ਐਂਡ ਅਦਰਸ ਦੇ ਖਿਲਾਫ, ਤੇ ਇਹਨੂੰ ਚਾਰਾਜੋਈ ਕੀਤੀ।
ਜਿਹੜਾ ਬਾਰ ਬਾਰ ਉਹਦੇ ਤੋਂ ਕਿਹਾ ਜਾਂਦਾ ਮੇਰੇ ਤੇ ਤਲਵਾਰ ਨਾਲ ਹਮਲਾ ਹੋ ਗਿਆ, ਮੇਰੀ ਚੈਨੀ ਲਾਹੀ ਗਈ।
ਅ, ਜੀ ਜੋ ਤਸਦੀਕ ਤਫਤੀਸ਼ 'ਚ ਜੋ ਵੀ ਤੱਥ ਸਾਹਮਣੇ ਆਏ ਸੀ, ਉਹਨਾਂ ਸੰਬੰਧੀ ਜਿਹੜੇ ਇਹਦੇ ਬਿਆਨਾਂ ਦੀ ਅ, ਤਸਦੀਕ ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਰਪਟ ਦਰਜ ਕਰਕੇ ਤਿੰਨ ਸੌ ਤੇਈ ਦੀ ਇਹਨੂੰ ਹਦਾਇਤ ਕੀਤੀ ਗਈ, ਆਪਣੀ ਕੋਰਟ 'ਚ ਜਿਹੜੀ ਆ ਇਸਤਗਾਸੇ ਦੀ ਜਿਹੜੀ ਚਾਰਾਜੋਈ ਕਰ ਸਕਦਾ ਹੈ।